ਆਪਾਂ ਲਗਾਤਾਰ ਗੱਲ ਕਰ ਰਹੇ ਹਾਂ ਵੱਖ-ਵੱਖ ਹਲਕਿਆਂ ਦੀ ਗਰਾਊਂਡ ਰਿਪੋਰਟ ਦੀ, ਤੇ ਅੱਜ ਆਪਾਂ ਪਹੁੰਚੇ ਹਾਂ ਗੁਰਦਾਸਪੁਰ ਤੇ ਉੱਥੋਂ ਦੀ ਗੱਲ ਕਰਦੇ ਹਾਂ ਕਿ ਗੁਰਦਾਸਪੁਰ ਦੇ ਸਮੀਕਰਨ ਕੀ ਕਹਿੰਦੇ ਨੇ, ਕਿਹਦੇ ਵੱਲ ਤੱਕੜੀ ਦਾ ਪਲੜਾ ਭਾਰੀ ਹੈ ਤੇ ਕਿਹਦੇ ਵੱਲ ਨਹੀਂ। ਕਾਂਗਰਸ ਅੱਗੇ ਹੈ, ਆਪ ਜਾਂ ਫਿਰ ਭਾਜਪਾ ਜਾਂ ਫਿਰ ਅਕਾਲੀ ਦਲ, ਇਹਦੇ ਬਾਰੇ ਖੁੱਲ੍ਹ ਕੇ ਗੱਲਬਾਤ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਗੁਰਦਾਸਪੁਰ ਹਲਕਾ ਪੰਜਾਬ ਦੇ ਮਾਝੇ ਇਲਾਕੇ ਦਾ ਹਲਕਾ ਹੈ। ਲਗਭਗ ਸਾਰਾ ਹੀ ਹਲਕਾ ਪਾਕਿਸਤਾਨ ਨਾਲ ਲੱਗਦੀ ਕੌਮੀ ਸਰਹੱਦ ਦੇ ਨਾਲ ਲੱਗਿਆ ਹੋਇਆ। 9 ਵਿਧਾਨ ਸਭਾ ਹਲਕੇ ਇਹਦੇ ਚ ਆਉਂਦੇ ਆ, ਜਿਸ ਦੇ ਵਿੱਚ ਅੱਪਰ ਪਹਾੜੀ ਇਲਾਕੇ ਦੇ 3 ਹਲਕੇ ਹੈ, ਪਠਾਨਕੋਟ, ਭੋਆ ਤੇ ਸੁਜਾਨਪੁਰ। ਬਾਕੀ ਥੱਲੜਲੇ ਹਲਕੇ ਆ ਜਿਹੜੇ ਸਾਰੇ ਦੇ ਸਾਰੇ ਲਗਭਗ ਬਿਆਸ ਤੇ ਰਾਵੀ ਦੇ ਨਾਲ ਲੱਗਦੇ ਆ, ਕਾਦੀਆਂ, ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲਾ, ਗੁਰਦਾਸਪੁਰ, ਇਹ ਹਲਕੇ ਸਾਰੇ ਦੇ ਸਾਰੇ ਥੱਲੇ ਆ। 9 ਦੇ ਵਿੱਚੋਂ 6 ਹਲਕਿਆਂ ਦੇ ਉੱਤੇ ਕਾਂਗਰਸ ਹੈ, 2 ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਤੇ 1 ਭਾਰਤੀ ਜਨਤਾ ਪਾਰਟੀ ਦੇ। ਕੁੱਲ ਮਿਲਾ ਕੇ ਜੇਕਰ ਕੁਝ ਪੁਆਇੰਟਾਂ ਦੇ ਰਾਹੀਂ ਅਸੀਂ ਗੁਰਦਾਸਪੁਰ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਗੁਰਦਾਸਪੁਰ ਦੇ ਇਸ ਸਮੇਂ ਦੇ ਸਿਆਸੀ ਸਮੀਕਰਨ ਕੀ ਕਹਿੰਦੇ ਆ, ਇਸ ਸੀਟ ਦੇ ਉੱਤੇ ਕੌਣ ਬਾਜੀ ਮਾਰ ਸਕਦਾ, ਅਸੀਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗੁਰਦਾਸਪੁਰ ਨੂੰ ਲੋਕ ਸਭਾ ਨੂੰ ਦੋ ਹਿੱਸਿਆਂ 'ਚ ਵੰਡ ਲਿਆ ਜਾਵੇ, ਜਿਹੜਾ ਉੱਪਰਲਾ ਹਿੱਸਾ ਪਠਾਨਕੋਟ, ਸੁਜਾਨਪੁਰ, ਭੋਏ ਵਾਲਾ ਤੇ ਥੱਲੜਲਾ। ਜਿਹੜਾ ਥੱਲੜਲਾ ਹਿੱਸਾ ਆ, ਇੱਥੇ ਲਗਭਗ ਸਿੱਖਾਂ ਦੀ ਬਹੁਤ ਗਿਣਤੀ ਹੈ, ਖਾਸ ਕਰਕੇ ਸਿੱਖਾਂ ਦੇ ਵਿੱਚ ਵੀ ਜੱਟ ਸਿੱਖਾਂ ਦੀ ਇੱਕ ਵੱਡੀ ਤਾਦਾਦ ਵੱਸਦੀ ਹੈ। ਉਸ ਤੋਂ ਬਾਅਦ ਜਿਹੜੀ ਹੈ 29% ਜਿਹੜੀ ਆਬਾਦੀ ਹੈ ਉਹ ਹਿੰਦੂਆਂ ਦੀ ਹੈ ਤੇ ਫਿਰ ਤੀਜਾ ਨੰਬਰ ਮਸੀਹ ਭਾਈਚਾਰੇ ਦਾ ਆਉਂਦਾ ਹੈ, ਈਸਾਈ ਭਾਈਚਾਰੇ ਦਾ ਆਉਂਦਾ, ਲਗਭਗ 11% ਦੇ ਨੇੜੇ ਤੇੜੇ ਹੈ ਉਹਨਾਂ ਦੀ ਆਬਾਦੀ ਹੈ। ਤੇ ਪਠਾਨਕੋਟ ਦੇ ਵਿੱਚ ਲਗਭਗ 80 ਤੋਂ 90% ਤੱਕ ਹਿੰਦੂ ਆਬਾਦੀ ਹੈ, ਫਿਰ ਸਿੱਖਾਂ ਦੀ ਆਬਾਦੀ ਹੈ ਤੇ ਬਹੁਤ ਥੋੜ੍ਹੇ ਗਿਣਤੀ ਦੇ ਵਿੱਚ ਜਿਹੜੀ ਦੂਜੇ ਭਾਈਚਾਰੇ ਵੱਸਦੇ ਆ। ਜੇਕਰ ਆਪਾਂ ਕੁਝ ਪੁਆਇੰਟਾਂ ਦੇ ਰਾਹੀਂ ਗੁਰਦਾਸਪੁਰ ਦੀ ਸਥਿਤੀ ਨੂੰ ਘੋਖਣਾ ਹੋਵੇ ਤਾਂ ਆਪਾਂ 5 ਪੁਆਇੰਟ ਇਕੱਠੇ ਕਰਦੇ ਹਾਂ ਤੇ ਉਹਨਾਂ ਦੇ ਵਾਰੀ-ਵਾਰੀ ਗੱਲ ਕਰਦੇ ਹਾਂ ਕਿ ਪੰਜਾਂ ਪੁਆਇੰਟਾਂ ਰਾਹੀਂ ਆਪਾਂ ਦੇਖਦੇ ਹਾਂ ਕਿ ਕਿਹੜੇ-ਕਿਹੜੇ ਉਮੀਦਵਾਰ ਦਾ ਪਲੜਾ ਭਾਰੀ ਹੈ। ਉਮੀਦਵਾਰ ਨੇ ਕਾਂਗਰਸ ਤੋਂ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਸੁੱਖੀ ਰੰਧਾਵਾ। ਆਮ ਆਦਮੀ ਪਾਰਟੀ ਨੇ ਬਟਾਲਾ ਤੋਂ ਵਿਧਾਇਕ ਸ਼ੈਰੀ ਕਲਸੀ ਨੂੰ ਮੈਦਾਨ 'ਚ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਲਿਜਾ ਕੇ ਡਾਕਟਰ daljitsinghcheema ਨੂੰ ਉਮੀਦਵਾਰ ਬਣਾਇਆ ਹੈ। ਭਾਰਤੀ ਜਨਤਾ ਪਾਰਟੀ ਨੇ ਸਾਬਕਾ ਵਿਧਾਇਕ ਦਿਨੇਸ਼ ਬੱਬੂ, ਠਾਕੁਰ ਦਿਨੇਸ਼ ਸਿੰਘ ਬੱਬੂ ਨੂੰ ਜਿਹੜਾ ਉਮੀਦਵਾਰ ਬਣਾਇਆ ਹੈ। ਕੀ ਸਮੀਕਰਨ ਨੇ ਸਾਰਿਆਂ ਦੇ ਗੱਲਬਾਤ ਕਰਦੇ ਹਾਂ। ਪਹਿਲਾਂ ਆਪਾਂ ਉਹ 5 ਪੁਆਇੰਟ ਡਿਸਕਸ ਕਰਦੇ ਹਾਂ ਜਿਨ੍ਹਾਂ ਰਾਹੀਂ ਗੁਰਦਾਸਪੁਰ ਦੀ ਸਥਿਤੀ ਜਿਹੜੀ ਹੈ ਉਹ ਪਕੜੀ ਜਾ ਸਕਦੀ ਹੈ। ਗੁਰਦਾਸਪੁਰ ਸ਼ਹਿਰ ਦੇ ਵਿੱਚ ਕਾਂਗਰਸ ਅਤੇ ਆਪ ਦੇ ਵਿਚਕਾਰ ਟੱਕਰ ਹੈ। ਦੀਨਾਨਗਰ ਦੇ ਵਿੱਚ ਕਾਂਗਰਸ ਕਾਫੀ ਮਜ਼ਬੂਤ ਹੈ। ਕਾਦੀਆਂ ਦੇ ਵਿੱਚ ਕਾਂਗਰਸ ਦਾ ਠੀਕ ਠਾਕ ਹੋਲਡ ਹੈ, ਕਿਉਂਕਿ ਇੱਥੋਂ ਹੀ ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਆਗੂ ਜਿਹੜੇ ਹੈ ਪ੍ਰਤਾਪ ਸਿੰਘ ਬਾਜਵਾ ਚੋਣ ਜਿੱਤੇ ਹੈ ਤੇ ਉਹਨਾਂ ਦੀ ਬਹੁਤ ਠੀਕ ਪਕੜ ਹੈ ਕਾਦੀਆਂ ਦੇ ਉੱਤੇ। ਤੇ ਕਾਦੀਆਂ ਦੇ ਵਿੱਚ ਸਮੀਕਰਨ ਜਿਹੜੇ ਹੈ ਉਹ ਇਹ ਵੀ ਹੈ ਕਿ ਇੱਥੇ ਘੱਟ ਗਿਣਤੀ ਮੁਸਲਿਮ ਭਾਈਚਾਰਾ ਕਾਫੀ ਵੱਡੀ ਤਾਦਾਦ 'ਚ ਵੱਸਦਾ ਹੈ, ਇਸ ਕਰਕੇ ਕਾਂਗਰਸ ਦੀ ਸਥਿਤੀ ਇੱਥੇ ਮਜ਼ਬੂਤ ਹੈ।
ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਕਾਂਗਰਸ ਅਤੇ ਆਪ ਦੇ ਵਿਚਕਾਰ ਟੱਕਰ ਹੈ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਹੀ ਸੁਖਜਿੰਦਰ ਸਿੰਘ ਰੰਧਾਵਾ ਇਸ ਵੇਲੇ ਵਿਧਾਇਕ ਨੇ। ਉਹਨਾਂ ਲਈ ਬੜੀ ਔਖੀ ਘੜੀ ਹੈ, ਕਿਉਂਕਿ ਪਿਛਲੀ ਵਾਰ ਵੀ ਉਹਨਾਂ ਨੇ ਬੜੇ ਲੋ ਮਾਰਜਨ ਤੇ ਸੀਟ ਜਿੱਤੀ ਸੀ। ਪਠਾਨਕੋਟ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਭਾਜਪਾ ਠੀਕ ਠਾਕ ਸਥਿਤੀ 'ਚ ਹੈ, ਮਜ਼ਬੂਤ ਸਥਿਤੀ ਦੇ ਵਿੱਚ ਹੈ। ਉੱਥੇ ਹੀ ਭੋਆ ਦੇ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਟੱਕਰ ਹੈ। ਸੁਜਾਨਪੁਰ ਦੇ ਵਿੱਚ ਕਾਂਗਰਸ ਅਤੇ ਭਾਜਪਾ ਦੇ ਵਿੱਚ ਸਖਤ ਟੱਕਰ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਵਿਧਾਨ ਸਭਾ ਚੋਣਾਂ ਦੇ ਵਿੱਚ ਆਪ ਦੀ ਹਵਾ ਦੇ ਵਿੱਚ ਵੀ ਕਾਂਗਰਸ ਨੇ 9 ਦੇ ਵਿੱਚੋਂ 6 ਸੀਟਾਂ ਦੇ ਉੱਤੇ ਇੱਥੇ ਕਬਜ਼ਾ ਕਰ ਲਿਆ ਸੀ। ਭਾਜਪਾ ਸਿਰਫ ਪਠਾਨਕੋਟ ਜਿੱਤ ਸਕੀ ਸੀ। ਉੱਥੇ ਹੀ ਆਪ ਨੇ ਭੋਆ ਤੇ ਬਟਾਲਾ ਸੀਟ ਜਿੱਤੀ ਸੀ। ਆਪ ਕੈਂਡੀਡੇਟ ਅਮਨ ਸ਼ੇਰ ਸਿੰਘ ਕਲਸੀ ਵੀ ਜਿਹੜੇ ਆ ਬਟਾਲਾ ਤੋਂ ਵਿਧਾਇਕ ਨੇ। ਕਾਂਗਰਸ ਨੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਦਿੱਤੀ ਹੈ। ਪੂਰੇ ਪਠਾਨਕੋਟ ਵਿੱਚ ਉਹਨਾਂ ਦਾ ਕਿਤੇ ਵੀ ਕੋਈ ਵਿਰੋਧ ਨਹੀਂ ਹੈਗਾ, ਜਿਹਦਾ ਫਾਇਦਾ ਉਹਨਾਂ ਨੂੰ ਸਾਫ਼ ਮਿਲਦਾ ਹੋਇਆ ਵਿਖਾਈ ਦੇ ਰਿਹਾ ਹੈ। ਭਾਜਪਾ ਪਹਿਲਾਂ ਹੀ ਸਵਰਨ ਸਲਾਰੀਆ ਤੇ ਵਿਨੋਦ ਖੰਨਾ ਦੇ ਪਰਿਵਾਰ ਦਾ ਵਿਰੋਧ ਪਠਾਨਕੋਟ ਇਲਾਕੇ ਤੇ ਜਿਹੜਾ ਅੱਪਰ ਪਹਾੜੀ ਦਾ ਇਲਾਕਾ ਆ ਉਹਦੇ ਵਿੱਚ ਝੱਲ ਰਹੀ ਹੈ। ਆਪ ਬਟਾਲਾ, ਭੋਆ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਮਜ਼ਬੂਤ ਵਿਖਾਈ ਦਿੰਦੀ ਹੈ, ਪਰ ਗੁਰਦਾਸਪੁਰ ਹਲਕੇ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਆਪ ਦਾ ਹੋਲਡ ਇਸ ਹਲਕੇ ਦੇ ਅੰਦਰ ਵਿਖਾਈ ਨਹੀਂ ਦਿੰਦਾ। ਗੁਰਦਾਸਪੁਰ ਦੇ ਵਿੱਚ ਤਕਰੀਬਨ 60% ਸਿੱਖ ਨੇ। ਜ਼ਿਆਦਾਤਰ ਸਿੱਖ ਜਿਹੜੇ ਆ ਉਹ ਅਕਾਲੀ ਦਲ ਦੇ ਸਮਰਥਕ ਰਹੇ ਨੇ ਜਾਂ ਹੈਗੇ ਨੇ, ਪਰ ਇਸ ਵਾਰ ਅਕਾਲੀ ਦਲ ਦੇ ਖੁੱਲ੍ਹ ਕੇ ਇਹ ਸਿੱਖ ਆਬਾਦੀ ਆ ਜਿਹੜੀ ਜਾਂ ਸਿੱਖ ਵੋਟਰ ਆ ਉਹ ਸਮਰਥਨ ਕਰਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਬੀਤੇ ਦਿਨਾਂ ਦੇ ਵਿੱਚ ਅਕਾਲੀ ਦਲ ਨੇ ਆਪਣੇ ਪੁਰਾਣੇ ਸਮਰਥਕ ਕਾਹਲੋਂ ਪਰਿਵਾਰ ਦੇ ਪੁੱਤਰ ਰਵੀਕਰਨ ਸਿੰਘ ਕਾਹਲੋਂ ਨੂੰ ਸਸਪੈਂਡ ਕਰ ਦਿੱਤਾ ਸੀ, ਜਿਸ ਤੋਂ ਬਾਅਦ ਭਾਜਪਾ ਦੇ ਵਿੱਚ ਉਹ ਸ਼ਾਮਲ ਹੋ ਗਏ ਸਨ। ਇਸ ਦਾ ਨੁਕਸਾਨ ਵੀ ਅਕਾਲੀ ਦਲ ਨੂੰ ਚੁੱਕਣਾ ਪੈ ਸਕਦਾ ਤੇ ਭਾਜਪਾ ਨੂੰ ਡੇਰਾ ਬਾਬਾ ਨਾਨਕ ਵਰਗੇ ਹਲਕੇ ਦੇ ਅੰਦਰ ਥੋੜ੍ਹੀ ਸੁੱਖ ਦਾ ਸਾਹ ਆ ਸਕਦਾ ਆ। ਉੱਥੇ ਹੀ ਡਾਕਟਰ daljitsinghcheema, ਜਿਨ੍ਹਾਂ ਦਾ ਜਨਮ ਬੇਸ਼ੱਕ ਗੁਰਦਾਸਪੁਰ ਦੇ ਵਿੱਚ ਹੋਇਆ, ਪਰ ਉਹਨਾਂ ਦਾ ਰਾਜਨੀਤਿਕ ਕਰੀਅਰ ਲਗਭਗ ਸਾਰਾ ਅਨੰਦਪੁਰ ਦੇ ਆਸ-ਪਾਸ ਰਿਹਾ। ਉਹਨਾਂ ਨੂੰ ਉਮੀਦਵਾਰ ਬਣਾਉਣ ਦੇ ਨਾਲ ਲੋਕਲ ਲੀਡਰਸ਼ਿਪ ਕਾਫੀ ਨਾਰਾਜ਼ ਹੈ, ਕਿਉਂਕਿ ਸੁੱਚਾ ਸਿੰਘ ਲੰਗਾਹ ਦਾ ਜਿਹੜਾ ਮਾਮਲਾ ਉੱਠਿਆ ਉਹ ਵੀ ਇਸੇ ਚੱਕਰ ਚੋਂ ਉੱਠਿਆ ਹੋਇਆ ਮਾਮਲਾ ਸੀ। ਰਾਮ ਮੰਦਿਰ ਨੂੰ ਲੈ ਕੇ ਪੂਰੇ ਦੇਸ਼ 'ਚ ਚਰਚਾ ਹੈ, ਪਰ ਪੂਰੇ ਦੇਸ਼ 'ਚ ਜਿਸ ਹਿਸਾਬ ਨਾਲ ਰਾਮ ਮੰਦਿਰ ਦੇ ਬਾਰੇ ਕਰੰਟ ਦੇਖਿਆ ਜਾਣਾ ਚਾਹੀਦਾ ਸੀ ਉਸ ਪ੍ਰਕਾਰ ਨਹੀਂ ਦੇਖਿਆ ਗਿਆ। ਪਰ ਗੁਰਦਾਸਪੁਰ ਦੇ ਵਿੱਚ ਇਹ ਹੁਣ ਵੱਡਾ ਮੁੱਦਾ ਨਹੀਂ ਬਣ ਰਿਹਾ ਜਿਵੇਂ ਪੂਰੇ ਦੇਸ਼ ਦੇ ਵਿੱਚ ਬਹੁਤਾ ਦਿਖਾਈ ਦਿੱਤਾ। ਪਰ ਇਹਦਾ ਸ਼ਹਿਰੀ ਵੋਟਰ ਦੇ ਅੰਦਰ ਖਾਸ ਕਰਕੇ ਜਿਹੜਾ ਵੋਟਰ ਕਿਸੇ ਨਾ ਕਿਸੇ ਤਰੀਕੇ ਹਿੰਦੂ ਜਾਂ RSS ਦੇ ਪ੍ਰਭਾਵ ਹੇਠ ਰਿਹਾ ਹੈ ਉਹਦੇ ਅੰਦਰ ਦੇਖਿਆ ਜਾ ਰਿਹਾ। ਹਿੰਦੂਆਂ ਦੇ ਵਿੱਚ ਰਾਮ ਮੰਦਿਰ ਅਤੇ ਨਰਿੰਦਰ ਮੋਦੀ ਦਾ ਫੈਕਟਰ ਠੀਕ ਠਾਕ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਪਰ ਇਹਦੇ ਨਾਲ ਹੀ ਗੁਰਦਾਸਪੁਰ ਦੇ ਵਿੱਚ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਬਾਰੇ ਵੀ ਚਰਚਾ ਹੈ। ਕਰਤਾਰਪੁਰ ਸਾਹਿਬ ਕੋਰੀਡੋਰ ਦੇ ਵਿੱਚ ਹੀ ਡੇਰਾ ਬਾਬਾ ਨਾਨਕ ਦਾ ਜਿਹੜਾ ਹਲਕਾ ਆ ਉਹ ਉਹਦੇ ਨਾਲ ਜੁੜਿਆ ਹੋਇਆ ਹੈ। ਇਸ ਦੀ ਚਰਚਾ ਦੇ ਕਾਰਨ ਭਾਜਪਾ ਆਗੂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖੁਦ ਵੀ ਕਰਦੇ ਰਹੇ ਆ। ਜੇਕਰ ਲੋਕਾਂ ਦੀ ਗੱਲ ਕਰ ਲਈ ਜਾਵੇ ਤਾਂ ਰਾਜੇਸ਼ ਨੇ ਜਿਹੜੇ ਰਾਜੇਸ਼ ਕੁਮਾਰ ਗੁਪਤਾ ਦਾ ਕਹਿਣਾ ਹੈ ਕਿ ਇਸ ਸਮੇਂ ਆਮ ਆਦਮੀ ਪਾਰਟੀ ਦਾ ਜ਼ੋਰ ਹੈ। ਉਹਨਾਂ ਕਿਹਾ ਕਿ ਭਾਜਪਾ ਅਕਾਲੀ ਦਲ ਪਹਿਲਾ ਗੜ੍ਹ ਇਹ ਇਲਾਕਾ ਮੰਨਿਆ ਜਾਂਦਾ ਸੀ, ਪਰ ਹੁਣ ਉਹਨਾਂ ਦੇ ਉਹ ਦੋਵੇਂ ਇਕੱਠੇ ਨਹੀਂ ਹੈਗੇ, ਇਸ ਕਰਕੇ ਇਹਦਾ ਨੁਕਸਾਨ ਹੋ ਸਕਦਾ। ਭਾਜਪਾ ਵੀ ਅਕਾਲੀ ਦਲ ਦੇ ਸਹਿਯੋਗ ਦੇ ਨਾਲ ਇਹ ਸੀਟ ਜਿੱਤ ਜਾਂਦੀ ਸੀ। ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ ਤੇ ਕਾਹਨੂੰਵਾਨ ਜਿਹੇ ਇਲਾਕੇ ਨੇ ਜਿੱਥੇ ਭਾਜਪਾ ਦਾ ਆਧਾਰ ਨਹੀਂ ਹੈਗਾ। ਪਠਾਨਕੋਟ ਦੇ ਵਿੱਚ ਹੀ ਸਿਰਫ ਭਾਜਪਾ ਦਾ ਆਧਾਰ ਹੈ। ਗਗਨਵੀਰ ਦਾ ਕਹਿਣਾ ਹੈ ਕਿ ਆਪ ਨੇ ਜਿਹੜੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਜਿਸ ਕਰਕੇ ਜਿਹੜਾ ਚੋਣਾਂ ਦਾ ਮਾਹੌਲ ਆ ਉਹ ਕਾਂਗਰਸ ਦੇ ਪੱਖ ਦੇ ਵਿੱਚ ਜਾ ਰਿਹਾ। ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਕਾਫੀ 2022 ਦੇ ਵਿੱਚ ਸਮਰਥਨ ਦਿੱਤਾ ਸੀ, ਪਰ ਉਹਦੇ ਵਾਅਦੇ ਪੂਰੇ ਨਾ ਹੋਣ ਕਰਕੇ ਜਿਹੜੀ ਸਥਿਤੀ ਆ ਆਪ ਦੀ ਉਹ ਵਿਗੜਦੀ ਹੈ। ਪਾਰਟੀ ਨੇ ਨਸ਼ੇ ਨੂੰ ਕੰਟਰੋਲ ਕਰਨ ਦੀ ਗੱਲ ਆਖੀ ਸੀ, ਪਰ ਉਹ ਪੂਰੀ ਹੁੰਦੀ ਹੋਈ ਵਿਖਾਈ ਨਹੀਂ ਦੇ ਰਹੀ। ਕਰਪਸ਼ਨ ਦੀ ਗੱਲ ਕਹੀ ਸੀ ਕਿ ਕਰਪਸ਼ਨ ਖਤਮ ਕੀਤੀ ਜਾਊਗੀ, ਪਰ ਭ੍ਰਿਸ਼ਟਾਚਾਰ ਜਿਉਂ ਦਾ ਤਿਉਂ ਹੈ। ਜੇਕਰ ਗੁਰਦਾਸਪੁਰ ਦੇ ਪੱਤਰਕਾਰਾਂ ਦੀ ਗੱਲ ਕਰੀਏ, ਗੁਰਦਾਸਪੁਰ ਦੇ ਬਹੁਤੇ ਪੱਤਰਕਾਰ ਇਸ ਗੱਲ ਦੇ ਉੱਤੇ ਸਹਿਮਤ ਹੁੰਦੇ ਹੋਏ ਵਿਖਾਈ ਦਿੰਦੇ ਆ ਕਿ ਸਨੀ ਦਿਓਲ ਨੇ ਭਾਜਪਾ ਦੀ ਰਾਹ ਦੇ ਵਿੱਚ ਅਜਿਹੇ ਕੰਡੇ ਬੀਜਤੇ ਨੇ ਜਿਹੜੇ ਦਿਨੇਸ਼ ਬੱਬੂ ਨੂੰ ਚੁਗਣੇ ਔਖੇ ਹੋ ਗਏ। ਭਾਜਪਾ ਨੂੰ ਗੁਰਦਾਸਪੁਰ ਹਲਕੇ ਦੇ ਵਿੱਚ ਦੋ ਚੀਜ਼ਾਂ ਵੱਡੀ ਸੱਟ ਮਾਰ ਰਹੀਆਂ ਨੇ, ਮਾਫ ਕਰਨਾ ਤਿੰਨ। ਪਹਿਲੀ ਗੱਲ ਤਾਂ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਉਹ ਵੋਟ ਨਹੀਂ ਮਿਲ ਰਿਹਾ ਜਿਹੜਾ ਉਹਨਾਂ ਨੂੰ ਪਹਿਲਾਂ ਮਿਲਦਾ ਰਿਹਾ, ਚਾਹੇ ਉਹ ਵਿਨੋਦ ਖੰਨਾ ਦੀਆਂ ਚਾਰੇ ਪੰਜੇ ਇਲੈਕਸ਼ਨਾਂ ਹੋਣ, ਸਨੀ ਦਿਓਲ ਦੀ ਇਲੈਕਸ਼ਨ ਹੋਵੇ। ਅਕਾਲੀਆਂ ਨੇ ਸਨੀ ਦਿਓਲ ਦੀ ਇਲੈਕਸ਼ਨ ਸੁਨੀਲ ਜਾਖੜ ਦੇ ਵਿਰੋਧ ਦੇ ਵਿੱਚ ਇਸ ਪ੍ਰਕਾਰ ਲੜੀ ਸੀ ਕਿ ਜਿਵੇਂ ਅਕਾਲੀ ਦਲ ਦਾ ਖੁਦ ਆ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਲੜ ਰਹੇ ਹੋਣ ਨਾ, ਇਸ ਤਰ੍ਹਾਂ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਸੀ 2019 ਦੀ। ਇਸ ਵਾਰ ਅਕਾਲੀ ਦਲ ਦਾ ਸਮਰਥਨ ਤਾਂ ਬਿਲਕੁਲ ਨਹੀਂ ਮਿਲ ਰਿਹਾ ਭਾਜਪਾ ਨੂੰ। ਦਿਨੇਸ਼ ਬੱਬੂ ਨੂੰ ਸਭ ਤੋਂ ਵੱਡਾ ਨੁਕਸਾਨ ਹੈ, ਦੋਵਾਂ ਨੂੰ ਨਹੀਂ ਮਿਲ ਰਿਹਾ। ਭਾਜਪਾ ਨੂੰ ਉੱਪਰਲਾ ਵੋਟ ਭਾਜਪਾ ਦਾ ਜਿਹੜਾ ਕਿਹਾ ਜਾਂਦਾ ਕਿ ਪਠਾਨਕੋਟ ਦੇ ਇਲਾਕੇ ਵਿੱਚ ਆਧਾਰ ਹੈ, ਉਹਦਾ ਵੋਟ ਨਹੀਂ ਟਰਾਂਸਫਰ ਹੋ ਰਿਹਾ ਅਕਾਲੀ ਦਲ ਨੂੰ, ਅਕਾਲੀ ਦਲ ਦਾ ਵੋਟ ਭਾਜਪਾ ਨੂੰ ਨਹੀਂ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਲਗਭਗ ਭਾਜਪਾ ਨੂੰ 1.5 ਤੋਂ 2 ਲੱਖ ਦਾ ਘਾਟਾ ਤਾਂ ਇੱਥੇ ਹੀ ਪੈ ਰਿਹਾ ਆ, 1.5 ਤੋਂ 2 ਲੱਖ ਦਾ ਘਾਟਾ ਸ਼ਰੇਆਮ ਪੈ ਰਿਹਾ ਹੈ ਇੱਥੇ। ਉਸ ਤੋਂ ਬਾਅਦ ਜਿਹੜਾ ਮਸੀਹ ਭਾਈਚਾਰਾ ਆ, ਮਸੀਹ ਭਾਈਚਾਰੇ ਬਾਰੇ ਰਿਪੋਰਟ ਹਾਲੇ ਸਪਸ਼ਟ ਨਹੀਂ ਹੋ ਰਹੀ ਕਿ ਕੀ ਹੈ, ਪਰ ਮਸੀਹ ਭਾਈਚਾਰੇ ਦਾ ਜਿਹੜਾ ਅਮੂਮਨ ਮੰਨਿਆ ਜਾ ਰਿਹਾ ਕਿ ਉਹ ਦੋ ਥਾਵੇਂ ਡਿਵਾਈਡ ਹੋ ਸਕਦਾ ਆ, ਜਿਸ 'ਚ ਵੱਡਾ ਹਿੱਸਾ ਕਾਂਗਰਸ ਨਾਲ ਤੇ ਘੱਟ ਹਿੱਸਾ ਜਿਹੜਾ ਆ ਉਹ ਜਾਵੇਗਾ ਆਪ ਵੱਲ ਤੇ ਇੱਕ ਅੱਧਾ ਪਰਸੈਂਟ ਉਹ ਅਕਾਲੀ ਦਲ ਨੂੰ ਮੂਵ ਕਰ ਸਕਦਾ। ਭਾਜਪਾ ਵੱਲ ਜਾਣ ਦੀਆਂ ਉਹਦੀਆਂ ਸੰਭਾਵਨਾਵਾਂ ਕਾਫੀ ਘੱਟ ਨੇ। ਸਨੀ ਦਿਓਲ ਦੀ ਕਾਰਗੁਜ਼ਾਰੀ ਦੇ ਕਾਰਨ, ਸਨੀ ਦਿਓਲ ਦੀ ਗੁਰਦਾਸਪੁਰ ਤੋਂ ਬਣਾਈ ਗਈ ਦੂਰੀ ਦੇ ਕਾਰਨ ਇਹ ਸਾਰਾ ਮਾਹੌਲ ਬਣਿਆ। ਭਾਜਪਾ ਦੇ ਹੱਥੋਂ ਸਨੀ ਦਿਓਲ ਨੇ ਜਿਹੜਾ ਉਹ ਗੁਰਦਾਸਪੁਰ ਖੋਹ ਲਿਆ। ਬੇਸ਼ੱਕ ਸਨੀ ਦਿਓਲ ਨਲਕਾ ਗੱਡਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ, ਪਰ ਭਾਜਪਾ ਦਾ ਬੇੜਾ ਬਿਠਾ ਕੇ ਗਏ ਹੈ। ਭਾਜਪਾ ਨੂੰ ਐਸਾ ਡੋਬਿਆ ਉਹਨਾਂ ਨੇ ਗੁਰਦਾਸਪੁਰ ਦੇ ਵਿੱਚ ਕਿ ਭਾਜਪਾ ਮੈਨੂੰ ਲੱਗਦਾ ਕਿ 2000 ਜਿਹੜਾ ਅਗਲਾ ਇਲੈਕਸ਼ਨ ਹੋਣਾ 29 ਵਾਲਾ, ਉਹ ਵੀ ਨਾ ਜਿੱਤ ਸਕੇ। ਐਸੀ ਸਥਿਤੀ ਸਨੀ ਦਿਓਲ ਦੀ ਬਣੀ ਹੈ, ਖਾਸ ਕਰਕੇ ਨੌਜਵਾਨ।
ਬੇਸ਼ੱਕ ਭਾਜਪਾ ਕਈ ਤਰ੍ਹਾਂ ਦੇ ਜਿਹੜੀ ਗੱਲਾਂ ਕਰਦੀ ਹੋਵੇ, ਰਾਮ ਮੰਦਿਰ ਦੀਆਂ, ਹੋਰ ਧਾਰਾ 370 ਦੀਆਂ, ਨਵੀਂ ਪੀੜ੍ਹੀ ਦੇ ਅੰਦਰ ਸਨੀ ਦਿਓਲ ਦੀ ਕਾਰਗੁਜ਼ਾਰੀ ਨੂੰ ਲੈ ਕੇ ਬਹੁਤ ਵੱਡਾ ਰੋਸ ਹੈ, ਜਿਹਦਾ ਘਾਟਾ ਭਾਜਪਾ ਨੂੰ ਪੈਂਦਾ ਨਜ਼ਰ ਆ ਰਿਹਾ। ਜੇਕਰ ਕਾਂਗਰਸ ਦੀ ਗੱਲ ਕਰੀਏ ਤਾਂ ਉਹਨਾਂ ਦਾ ਉਮੀਦਵਾਰ ਬਿਲਕੁਲ ਲੋਕਲ sukhjinder_singh_randhawa ਬਿਲਕੁਲ ਲੋਕਲ ਨੇ। sukhjinder_singh_randhawa ਦੀ ਛਵੀ ਵੀ ਇਸ ਤਰ੍ਹਾਂ ਦੀ ਹੈ ਕਿਉਂਕਿ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ, ਉਹਨਾਂ ਦੇ ਪਿਤਾ ਦੀ ਸ਼ਹਾਦਤ ਹੋਈ, ਉਹਨਾਂ ਦੇ ਪਿਤਾ ਨੂੰ ਜਿਹੜਾ ਕਤਲ ਕਰ ਦਿੱਤਾ ਗਿਆ, ਤਾਂ ਹਿੰਦੂ ਵੋਟਰਾਂ ਦੇ ਵਿੱਚ ਵੀ ਉਹਨਾਂ ਦੀ ਠੀਕ ਠਾਕ ਪਕੜ ਹੈ। ਇਹ ਇੱਕ ਵੱਡਾ ਕਾਰਨ ਹੈ ਤੇ ਉਹ ਸਾਬਕਾ ਮੰਤਰੀ ਰਹੇ ਆ ਤੇ ਪੈਸੇ ਪੂਸੇ ਦਿੰਦੇ ਰਹੇ ਹਲਕੇ ਨੂੰ, ਇਹ 'ਚ ਕੋਈ ਸ਼ੱਕ ਨਹੀਂ। ਲੋਕਾਂ ਦੇ ਵਿੱਚ ਵੀ ਜਾਣਿਆ ਮਾਣਿਆ ਤੇ ਪਹਿਚਾਣਿਆ ਚਿਹਰਾ ਨੇ ਸੁਖਜਿੰਦਰ ਰੰਧਾਵਾ, ਬੇਦਾਗ ਛਵੀ ਰਹੀ ਆ ਹਾਲੇ ਤੱਕ ਉਹਨਾਂ ਦੀ। ਅਤੇ ਕਿਹਾ ਜਾਂਦਾ ਹੈ ਕਿ ਸੁਖਜਿੰਦਰ ਰੰਧਾਵਾ ਜੋ ਗੱਲ ਕਰਦੇ ਨੇ ਉਹਨੂੰ ਪੁਗਾ ਦਿੰਦੇ ਨੇ, ਜਿਵੇਂ ਮਰਜ਼ੀ ਪੁਗਾਉਣ। ਉਹਨਾਂ ਦੇ ਪੋਜ਼ੀਟਿਵ ਪੁਆਇੰਟ ਜਿਹੜੇ ਹੈ ਉਹ ਸਭ ਤੋਂ ਵੱਡਾ ਐਕਸਪੀਰੀਅੰਸ ਹੈ। ਦੇਖੋ, ਅਮਨਸ਼ੇਰ ਸਿੰਘ ਸ਼ੈਰੀ ਕਲਸੀ ਹੁਣ ਵਿਧਾਨ ਸਭਾ 'ਚ ਬੋਲਣ ਵਾਲੇ ਮਸਲੇ ਤੇ ਜਾਂ ਅੱਗੇ ਪਿੱਛੇ ਉਹਨਾਂ ਦੇ ਬਾਰੇ ਮੰਨਿਆ ਜਾਂਦਾ ਕਿ ਉਹ ਮੈਚੁਰ ਨਹੀਂ ਗੇ, ਸਮਝਦਾਰ, ਉਹਨਾਂ 'ਚ ਸਮਝਦਾਰੀ ਉਸ ਪੱਧਰ ਦੀ ਸਿਆਸੀ ਤੌਰ ਤੇ ਨਹੀਂ ਆਈ ਜਿਹੜੀ ਇਸ ਸਮੇਂ ਸੁਖਜਿੰਦਰ ਸਿੰਘ ਰੰਧਾਵਾ ਦੇ ਅੰਦਰ ਹੈਗੀ ਹੈ। ਡਾਕਟਰ ਦਲਜੀਤ ਚੀਮਾ ਵੈਸੇ ਹੀ ਜਿਹੜਾ ਪਿਛੜ ਚੁੱਕੇ ਹੈ ਕਾਫੀ ਹੱਦ ਤੱਕ, ਅਕਾਲੀਆਂ ਦੀ ਅੰਤਰਕਲਾ ਕਹਿ ਲਓ ਜਾਂ ਉਹਨਾਂ ਦੇ ਉਮੀਦਵਾਰੀ ਦੇ ਬਾਰੇ ਜੋ ਚਰਚਾਵਾਂ ਚੱਲੀਆਂ ਉਸ ਤੋਂ ਪਹਿਲਾਂ ਜਾਂ ਬਾਅਦ, ਤਾਂ ਇਹ ਇੱਕ ਚੱਕਰ ਹੈ। ਦਿਨੇਸ਼ ਬੱਬੂ ਨੂੰ ਕਿਸਾਨੀ ਅੰਦੋਲਨ, ਸਨੀ ਦਿਓਲ ਦੀ ਮਾੜੀ ਕਾਰਗੁਜ਼ਾਰੀ ਜਿਹੜੀ ਆ ਉਹ ਲੈ ਕੇ ਬਹਿ ਗਈ ਤੇ ਅਕਾਲੀ ਦਲ ਦਾ ਨਾਲ ਨਾ ਹੋਣਾ ਭਾਜਪਾ ਲਈ ਜਿਹੜਾ ਉਹ ਰਾਹ ਔਖਾ ਕਰ ਦਿੰਦਾ। ਤੇ ਇਹੀ ਕਾਰਨ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਇਹਨਾਂ ਸਾਰਿਆਂ ਚੋਂ ਅੱਗੇ ਨਿਕਲਦੇ ਹੋਏ ਵਿਖਾਈ ਦੇ ਰਹੇ ਨੇ। ਆਪ ਨੇ ਕੁਝ ਵਾਅਦੇ ਪੂਰੇ ਕੀਤੇ ਪਰ ਕੁਝ ਨਹੀਂ ਕੀਤੇ। ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦਾ ਕਾਡਰ ਉਸ ਹਿਸਾਬ ਦੇ ਨਾਲ ਮਜ਼ਬੂਤ ਨਹੀਂ ਹੈ। ਭਾਜਪਾ ਦਾ ਕੈਡਰ ਜੋ ਹੈ ਉਹ ਨਾਰਾਜ਼ ਚੱਲ ਰਿਹਾ, ਖਾਸ ਕਰਕੇ ਕਵਿਤਾ ਸ਼ਰਮਾ ਨੂੰ ਟਿਕਟ, ਮਾਫ ਕਰਨਾ, ਕਵਿਤਾ ਖੰਨਾ ਨੂੰ ਟਿਕਟ ਨਾ ਦੇਣ ਕਾਰਨ ਅਤੇ ਸਵਰਨ ਸਲਾਰੀਆ ਦਾ ਜਿਹੜਾ ਆਪ 'ਚ ਜਾਣ ਕਾਰਨ ਉਹ 'ਚ ਵੀ ਹਿਲਜੁਲ ਵੇਖੀ ਗਈ ਹੈ, ਕਾਫੀ ਵੱਡੇ ਪੱਧਰ ਤੇ ਨਾਰਾਜ਼ ਦੱਸਿਆ ਜਾਂਦਾ। ਇਸ ਵੇਲੇ ਮੌਜੂਦਾ ਲੋਕ ਸਭਾ ਸੀਟ ਗੁਰਦਾਸਪੁਰ ਬੇਸ਼ੱਕ ਭਾਜਪਾ ਦੇ ਕੋਲ ਹੈ, ਪਰ ਆਪਣੀ ਪਹਿਚਾਣ ਜਿਹੜੀ ਆ ਉਹ ਹੁਣ ਭਾਜਪਾ ਇੱਥੋਂ ਗਵਾਉਂਦੀ ਜਾ ਰਹੀ ਹੈ। ਇਹਦਾ ਫਾਇਦਾ ਹੁਣ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਕਾਂਗਰਸ ਨੂੰ ਹੁੰਦਾ ਹੋਇਆ ਨਜ਼ਰ ਆ ਰਿਹਾ। ਗੁਰਦਾਸਪੁਰ ਦੇ ਵਿੱਚ ਇਸ ਸਮੇਂ ਅਸੀਂ ਇਹ ਨਹੀਂ ਦਾਅਵਾ ਕਰ ਸਕਦੇ ਕਿ ਕੌਣ ਜਿੱਤੂਗਾ ਕੌਣ ਹਾਰੂਗਾ। ਅਸੀਂ ਗੱਲ ਕਰ ਸਕਦੇ ਹਾਂ ਕਿ ਰੇਸ ਲੱਗੀ ਹੋਈ ਹੈ ਤੇ ਸਾਨੂੰ ਸਾਹਮਣੇ ਐਂਡ ਪੁਆਇੰਟ ਤੇ ਕੌਣ ਪਹਿਲੇ ਨੰਬਰ ਤੇ ਆਉਂਦਾ ਹੈ ਇਹਦੇ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰ ਸਕਦੇ, ਨਾ ਹੀ ਸਾਨੂੰ ਪਤਾ ਹੈ ਕਿ ਕੀ ਹੋਣਾ ਹੈ। 1 ਜੂਨ ਨੂੰ ਵੋਟਾਂ ਪੈਣੀਆਂ, 4 ਨੂੰ ਨਤੀਜੇ ਹੋਣੇ, ਪਰ ਸਾਡੇ ਸਾਹਮਣੇ 4 ਤੋਂ 5 ਜਿਹੜੇ ਦੌੜਾਕ ਦੌੜ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਸਾਨੂੰ ਮੈਨੂੰ ਨਿੱਜੀ ਤੌਰ ਤੇ ਗਰਾਊਂਡ ਰਿਪੋਰਟ ਦੇ ਹਿਸਾਬ ਦੇ ਨਾਲ ਜੇਕਰ ਗੱਲ ਕਰੀਏ ਤਾਂ ਸੁਖਜਿੰਦਰ ਸਿੰਘ ਰੰਧਾਵਾ ਸਾਰਿਆਂ ਨਾਲੋਂ ਕੁਝ ਕਦਮ ਅੱਗੇ ਨਜ਼ਰ ਆਉਂਦੇ ਆ। ਐਂਡ ਪੁਆਇੰਟ ਤੇ ਉਹ ਆਪਣੀ ਇਸ ਬੜ੍ਹਤ ਨੂੰ ਬਰਕਰਾਰ ਰੱਖਦੇ ਆ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ।